ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਸਭ ਤੋਂ ਪਹਿਲਾਂ ਅੱਜ ਕਰਨਾਟਕਾ ਦੇ ਲੋਕਾਂ ਨੂੰ, ਉੱਥੋਂ ਦੇ ਸੰਘਰਸ਼ੀ ਜਿਹੜੇ ਯੋਧੇ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਦੀ ਤੇਰਾਂ ਪਿੰਡਾਂ ਦੀ ਸਤਾਰਾਂ ਸੌ ਸਤੱਤਰ ਏਕੜ ਜ਼ਮੀਨ, ਜਿਸ ਨੂੰ ਪਿਛਲੀ ਬੀਜੇਪੀ ਦੀ ਸਰਕਾਰ ਨੇ ਲੋਕਾਂ ਤੋਂ ਖੋਹ ਕੇ ਉੱਥੇ ਇੱਕ ਪਾਰਕ ਬਣਾਉਣ ਲੱਗੀ ਸੀ, ਕਾਰਪੋਰੇਟਾਂ ਨੂੰ ਦੇਣ ਲੱਗੀ ਸੀ, ਤੇ ਜਦੋਂ ਅੱਜ ਦੀ ਜਿਹੜੀ ਕਰਨਾਟਕ ਸਰਕਾਰ ਹੈ ਕਾਂਗਰਸ ਦੀ, ਇਹ ਉਦੋਂ ਵਿਰੋਧੀ ਧਿਰ ਦੇ ਆਗੂ ਹੁੰਦੇ ਸੀ ਮੁੱਖ ਮੰਤਰੀ, ਇਹਨਾਂ ਨੇ ਉਦੋਂ ਕਿਹਾ ਸੀ ਵੀ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਇਹਦੀ ਜਿਹੜੀ ਨੋਟੀਫਿਕੇਸ਼ਨ ਹੈ ਇਹਨੂੰ ਰੱਦ ਕਰ ਦਿਆਂਗੇ, ਜਿਹੜਾ ਪਾਰਕ ਬਣਾਉਣ ਬਾਰੇ ਸਰਕਾਰ ਨੇ ਕੀਤੀ ਹੈ। ਤੇ ਉਹ ਲੋਕ ਜਿਹੜੇ ਹੈ ਪਿਛਲੇ ਗਿਆਰਾਂ ਸੌ ਅਠਾਨਵੇਂ ਦਿਨਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਸੀ ਤੇ ਸਰਕਾਰ ਨੂੰ ਬਾਰ-ਬਾਰ ਯਾਦ ਕਰਾ ਰਹੇ ਸੀ। ਤੇ ਪਿਛਲੀ ਪੱਚੀ ਜੂਨ ਨੂੰ ਉਹਨਾਂ ਨੇ ਦੇਵਨਹੱਲੀ, ਉੱਥੋਂ ਦਾ ਜਿਹੜਾ ਬਲਾਕ ਹੈੱਡਕੁਆਟਰ ਹੈ, ਉੱਥੇ ਜਾਣ ਦਾ ਸੱਦਾ ਦਿੱਤਾ ਸੀ ਤੇ ਉਹਨਾਂ ਤੇ ਲਾਠੀ ਚਾਰਜ ਹੋਇਆ ਸੀ। ਬਹੁਤ ਸਾਰੇ ਜਿਹੜੇ ਕਰਨਾਟਕ ਨਾਲ ਜੁੜੇ ਹੋਏ ਕਲਾਕਾਰ, ਬੁੱਧੀਜੀਵੀ, ਕਵੀ, ਲੇਖਕ ਤੇ ਹੋਰ ਜਿਹੜੇ ਰੰਗਕਰਮੀ ਲੋਕ ਤੇ ਜਿਹੜੇ ਸਮਾਜ ਦੇ ਅੱਡ-ਅੱਡ ਹਿੱਸਿਆਂ ਦੇ ਜਿਹੜੇ ਨਾਮਵਰ ਲੋਕ ਨੇ, ਉਹ ਉਹਦੇ ਵਿੱਚ ਸ਼ਾਮਲ ਹੋਏ ਸੀ ਤੇ ਉਹਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਸੀ। ਉਹਨਾਂ ਨੇ ਇੱਕ ਕਮੇਟੀ, ਜ਼ਮੀਨ ਅਧਿਗ੍ਰਹਿਣ ਰੋਕੋ ਸੰਘਰਸ਼ ਕਮੇਟੀ ਵੀ ਬਣਾਈ ਹੋਈ ਸੀ। ਉਹ ਉਹ ਕੱਲ੍ਹ ਤੱਕ ਉਹ ਉਸ ਸੰਘਰਸ਼ ਨੂੰ ਜਿਹੜੀ ਹੈ ਉਹ ਦਿਸ਼ਾ ਦਿੰਦੀ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦੇ ਆਲ ਇੰਡੀਆ ਦੇ ਆਗੂ ਵੀ ਉੱਥੇ ਗਏ ਸੀ, ਉਹਨਾਂ ਨੇ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਸੰਘਰਸ਼ ਦੀ ਹਮਾਇਤ ਕੀਤੀ ਸੀ। ਪਿੱਛੇ ਚਾਰ ਜੁਲਾਈ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ, ਕਾਫੀ ਲੰਬੀ ਗੱਲਬਾਤ ਤੋਂ ਬਾਅਦ ਉਸ ਮੀਟਿੰਗ ਦੇ ਵਿੱਚ ਉਹਨੇ ਕਿਹਾ ਸੀ ਮੈਨੂੰ ਤੁਸੀਂ ਦਸ ਦਿਨ ਦਾ ਸਮਾਂ ਦੇ ਦਿਓ, ਮੈਂ ਇਹ ਪੱਕਾ ਕਰੂੰਗਾ। ਤੇ ਕੱਲ੍ਹ ਜਿਹੜਾ ਹੈ ਪੰਦਰਾਂ ਜੁਲਾਈ ਨੂੰ ਦਸ ਦਿਨ ਹੋ ਗਏ ਸੀਗੇ, ਗਿਆਰ੍ਹਵਾਂ ਦਿਨ ਸੀ, ਤੇ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਤੇ ਉਹਨੇ ਇਹ ਖੁਸ਼ਖਬਰੀ ਦਿੱਤੀ ਵੀ ਅਸੀਂ ਤੁਹਾਡੀ ਇੱਕ ਇੱਕ ਜ਼ਮੀਨ ਹੈ ਜਿਹੜੀ ਉਹ ਉਹ ਡੀ ਨੋਟੀਫਾਈ ਕਰ ਦਿੱਤੀ, ਉਹਦੀ ਨੋਟੀਫਿਕੇਸ਼ਨ ਜਿਹੜੀ ਪਹਿਲਾਂ ਕਰੀ ਹੋਈ ਸੀ ਉਹਨੂੰ ਕੈਂਸਲ ਕਰ ਦਿੱਤਾ। ਅਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਐਡੀ ਲੰਬੀ ਲੜਾਈ ਲੜੀ ਹੈ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਤੇ ਭਾਰਤ ਭਰ ਦੇ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਕਾਰਪੋਰੇਟਾਂ ਵਿਰੁੱਧ ਲੜਾਈ ਦੇ ਦੋ ਤਿੰਨ ਫਾਰਮੂਲੇ ਆ। ਨੰਬਰ ਇੱਕ ਕਿ ਸਾਂਝੀਆਂ ਲੜਾਈਆਂ ਲੜੀਆਂ ਜਾ ਸਕਦੀਆਂ ਨੇ, ਇਕੱਲੀ ਕਹਿਰੀ ਕੋਈ ਇੱਕ ਜਥੇਬੰਦੀ ਏਡੀਆਂ ਲੜਾਈਆਂ ਜਿੱਤ ਨਹੀਂ ਸਕਦੀ। ਦੂਜਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਲੰਬਾ ਸਾਹ ਰੱਖ ਕੇ ਲੜੀਆਂ ਜਾਂਦੀਆਂ ਨੇ ਤੇ ਜਿਹਦੇ 'ਚ ਉਸ ਘੋਲ ਨੂੰ ਸ਼ਾਂਤੀਪੂਰਨ ਰੱਖਣਾ ਜ਼ਰੂਰੀ ਹੈ, ਕਿਉਂਕਿ ਰਿਪਰੈਸ਼ਨ ਤਾਂ ਕਰਨ ਨੂੰ ਖੜ੍ਹੀ ਹੀ ਹੁੰਦੀ ਹੈ ਸਰਕਾਰ ਸਦਾ ਹੀ, ਤੇ ਹਮੇਸ਼ਾ ਹੀ ਹਿੰਸਾ ਜਿਹੜੀ ਹੈ ਉਹ ਸਰਕਾਰਾਂ ਵੱਲੋਂ ਹੁੰਦੀ ਹੈ, ਲੋਕਾਂ ਵੱਲੋਂ ਤਾਂ ਵੈਸੇ ਕਹਿਣ ਨੂੰ ਕਹੀ ਜਾਂਦੀ ਹੈ। ਕੁਝ ਲੋਕ ਅਜਿਹਾ ਮੌਕਾ ਦਿੰਦੇ ਹੈ ਜਿਹੜੇ ਜਾਂ ਸਰਕਾਰਾਂ ਵਾੜਦੀਆਂ ਨੇ ਉਹਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਹਿੰਸਾ ਹੋ ਜੇ। ਸੋ ਅਸੀਂ ਇੱਕ ਵਾਰ ਫਿਰ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਦੂਜਾ ਦੋਸਤੋ, ਜੰਮੂ ਕਸ਼ਮੀਰ ਦੀ ਗੱਲ ਤੁਹਾਡੇ ਨਾਲ ਕੀਤੀ ਸੀ। ਤੇਰਾਂ ਤਰੀਕ ਨੂੰ ਉੱਥੋਂ ਦੇ ਸ਼ਹੀਦਾਂ ਦਾ ਦਿਨ ਉਹ ਮਨਾਉਂਦੇ ਆ, ਜਿਹੜਾ ਉੱਨੀ ਸੌ ਇਕੱਤੀ 'ਚ ਉਦੋਂ ਦੀ ਡੋਗਰਾ ਹਕੂਮਤ ਨੇ ਉਹਨਾਂ ਲੋਕਾਂ ਨੂੰ ਮਾਰਤਾ ਸੀ ਗੋਲੀਆਂ ਦੇ ਨਾਲ। ਤੇ ਚੌਦਾਂ ਤਰੀਕ ਨੂੰ ਸਵੇਰੇ ਉਮਰ ਅਬਦੁੱਲਾ ਜੀ ਜਿਹੜੇ ਗਏ, ਕਿਉਂਕਿ ਉਹ ਘਰ 'ਚ ਹੀ ਨਜ਼ਰਬੰਦ ਕਰਤੇ ਸੀਗੇ ਮੁੱਖ ਮੰਤਰੀ ਵੀ, ਬਾਕੀ ਵੀ ਜਿਹੜੇ ਮੰਤਰੀ ਆ ਉਹਨਾਂ ਨੂੰ ਜਾਣ ਨਹੀਂ ਸੀ ਦਿੱਤਾ। ਉਹ ਉੱਥੋਂ ਜਾਂਦੇ ਆ, ਆਪਣੇ ਨਾਲ ਹੋਰ ਕਾਫਲੇ ਲੈਂਦੇ ਆ, ਪੁਲਿਸ ਉਹਨਾਂ ਨੂੰ ਰੋਕਦੀ ਹੈ ਤੇ ਉਹ ਕੰਧ ਟੱਪ ਕੇ ਅੰਦਰ ਚਲੇ ਜਾਂਦੇ ਆ ਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਇਹ ਸਾਡੇ ਦੇਸ਼ ਦੇ ਅੰਦਰ ਵੀ ਸਰਕਾਰ ਹੋਰਾਂ ਦੀ, ਉਮਰ ਅਬਦੁੱਲਾ ਨੇ ਕਿਹਾ ਵੀ ਚੁਣੇ ਹੋਏ ਲੋਕ ਜਿਹੜੇ ਆ ਉਹ ਫੈਸਲਾ ਨਹੀਂ ਕਰ ਰਹੇ, ਜਿਹੜੇ ਬਿਨਾਂ ਚੁਣੇ ਲੋਕ ਨੇ, ਜਿਹੜੀ ਐਲ ਜੀ ਜਿਹੜਾ ਲੈਫਟੀਨੈਂਟ ਗਵਰਨਰ ਹੈ, ਜਿਹੜਾ ਉੱਥੋਂ ਦਾ ਸਟੂਜ ਹੈ ਸੈਂਟਰ ਦਾ, ਉਹ ਫੈਸਲੇ ਕਰ ਰਿਹਾ ਵੀ ਕਿੱਥੇ ਕੌਣ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੂਗਾ ਜਾਂ ਨਹੀਂ ਕਰੂਗਾ। ਇਹ ਬਹੁਤ ਵੱਡੀ ਗੱਲ ਹੈ। ਅਸੀਂ ਸਮਝਦੇ ਹਾਂ ਵੀ ਇਹਦੇ ਨਾਲ ਸਾਡੇ ਦੇਸ਼ ਦਾ ਜਿਹੜਾ ਫੈਡਰਲ ਢਾਂਚਾ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਤਾਂ ਖਤਮ ਹੀ ਹੈ। ਕੇਂਦਰ ਕੋਲ ਨੇ ਅਧਿਕਾਰ, ਕੇਂਦਰ ਦੇ ਨੁਮਾਇੰਦਿਆਂ ਕੋਲ ਅਧਿਕਾਰ ਨੇ ਜਿਹੜੇ ਉਹਨਾਂ ਦੇ ਉੱਥੇ ਉਹਨਾਂ ਨੇ ਆਪਣੇ ਸਟੂਜ ਬਹਾਏ ਹੋਏ ਹੈ। ਉਸੇ ਸਟੂਜ ਨੇ ਲੈਫਟੀਨੈਂਟ ਗਵਰਨਰ ਨੇ ਦੋ ਦਿਨ ਪਹਿਲਾਂ ਇਹ ਆਪ ਮੰਨਿਆ ਵੀ ਸਾਡੇ ਤੋਂ ਪਹਿਲਗਾਮ ਦੇ ਵਿੱਚ ਜਿੱਥੇ ਛੱਬੀ ਲੋਕ ਮਾਰੇ ਗਏ ਸਾਡੇ, ਉਹ ਸਾਡੇ ਤੋਂ ਜਿਹੜੀ ਹੈ ਉਹ ਉਹ ਭੁੱਲ ਹੋਈ ਹੈ, ਸਿਕਿਉਰਿਟੀ ਦੇ ਵਿੱਚ ਬਹੁਤ ਵੱਡੀ ਸਾਡੇ ਤੋਂ ਖਾਮੀ ਰਹੀ ਹੈ। ਉਹਦੇ ਤੇ ਸਵਾਲ ਵੀ ਕੀਤੇ ਜਾ ਰਹੇ ਹੈ ਵੀ ਬੜੀ ਛੇਤੀ ਜਾਗ ਆਈ ਤੈਨੂੰ, ਅੱਸੀ ਦਿਨਾਂ ਬਾਅਦ ਜਾਗ ਆਈ ਹੈ, ਨੰਬਰ ਇੱਕ। ਨੰਬਰ ਦੋ, ਇਹ ਤੇਰੀ ਭੁੱਲ ਹੈ ਜਾਂ ਹੋਮ ਮਿਨਿਸਟਰੀ ਦੀ ਭੁੱਲ ਹੈ? ਜਿਸ ਹੋਮ ਮਿਨਿਸਟਰੀ ਦੇ ਅੰਡਰ ਹੈ ਸਾਰਾ ਕੁਝ ਸਿਕਿਉਰਿਟੀ ਦਾ ਇੰਤਜ਼ਾਮ, ਮੁੱਖ ਆਪਣਾ ਜਿਹੜਾ ਅਮਿਤ ਸ਼ਾਹ ਹੈ ਉਹ ਕੀ ਕਰਦਾ? ਉਹ ਸੁੱਤਾ ਪਿਆ। ਉਹ ਕਿਉਂ ਨਹੀਂ ਕਹਿੰਦਾ ਮੇਰੀ ਭੁੱਲ ਹੈ ਤੇ ਅਸਤੀਫਾ ਦੇਵੇ ਉਹ? ਇਸ ਕਰਕੇ ਇਹ ਅਸੀਂ ਜੰਮੂ ਕਸ਼ਮੀਰ ਬਾਰੇ। ਤੀਜਾ ਜਦੋਂ ਦੋਸਤੋ ਕਾਂਵੜ ਯਾਤਰਾ ਬਾਰੇ, ਕੋਈ ਲੋਕ ਆਪਣੇ ਆਪਣੇ ਧਰਮਾਂ ਮੁਤਾਬਕ, ਆਪਣੇ ਆਪਣੇ ਵਿਸ਼ਵਾਸਾਂ ਮੁਤਾਬਕ ਕੀ ਕਰਦੇ ਆ ਕੀ ਨਾ ਕਰਦੇ ਆ, ਇਹ ਉਹਨਾਂ ਦਾ ਕੰਮ, ਸਾਡੀ ਇਹਦੇ 'ਚ ਦਖਲਅੰਦਾਜ਼ੀ ਨਹੀਂ। ਪਰ ਇਹਨਾਂ ਕਰਮਾਂ ਦੇ ਨਾਂ ਦੇ ਉੱਤੇ ਨੰਬਰ ਇੱਕ ਕਿ ਸਰਕਾਰ ਦਾ ਰੋਲ ਕੀ ਹੋਵੇ ਤੇ ਉਹਨਾਂ ਕਰਮ ਕਰਨ ਵਾਲਿਆਂ ਦਾ ਰੋਲ ਕੀ ਹੋਵੇ, ਇਹ ਜ਼ਰੂਰੀ ਹੈ ਦੇਖਣਾ। ਇੱਕ ਪਾਸੇ ਕਾਂਵੜ ਯਾਤਰੀਆਂ ਦੀਆਂ ਰੋਜ਼ ਖਬਰਾਂ ਆ ਰਹੀਆਂ ਨੇ, ਰੈੱਡ ਮਾਈਕ ਦੇ ਜਿਹੜੇ ਆਪਣੇ ਹੈਗੇ ਆ ਇੱਕ ਪੱਤਰਕਾਰ ਜਿਹੜੇ ਪਹਿਲਾਂ ਐਨ ਡੀ ਟੀ ਵੀ 'ਚ ਹੁੰਦੇ ਸੀ, ਉਹਨਾਂ ਨੇ ਸੱਤ ਐਪੀਸੋਡ ਕੀਤੇ ਹੈ ਵੀ ਕਿਸ ਤਰ੍ਹਾਂ ਨਾਲ ਰੋਟੀ ਖਾਣ ਤੋਂ ਬਾਅਦ ਕਿਸੇ ਢਾਬੇ ਦੇ ਉੱਤੇ ਉਹ ਉਸ ਮਾਲਕ ਨਾਲ ਲੜਾਈ ਕਰਦੇ ਆ, ਉਹਦੀ ਕੁੱਟਮਾਰ ਕਰਦੇ ਆ, ਉਹਦਾ ਪੈਰ ਤੋੜ ਦਿੰਦੇ ਆ ਤੇ ਉਹਦੇ ਉਹਦਾ ਸਮਾਨ ਲੁੱਟ ਕੇ ਲੈ ਜਾਂਦੇ ਆ ਤੇ ਸਾਰਾ ਢਾਬਾ ਭੰਨ ਤੋੜ ਕਰਿਆ ਪਿਆ ਹੈਗਾ। ਦੂਜੀ ਥਾਂ ਦੇ ਉੱਤੇ ਉੱਤਰਾਖੰਡ ਦੇ ਵਿੱਚ ਉਹ ਬਹਾਨਾ ਬਣਾਉਂਦੇ ਆ ਵੀ ਤੁਸੀਂ ਇਹਦੇ 'ਚ ਪਿਆਜ਼ ਪਾਤਾ, ਰੋਟੀ ਦੇ ਪੈਸੇ ਨਹੀਂ ਦੇਣਾ ਚਾਹੁੰਦੇ ਤੇ ਮੁਫਤ ਖਾਣਾ ਚਾਹੁੰਦੇ ਆ ਤੇ ਨਾਲ ਕੁੱਟਮਾਰ ਵੀ ਕਰਦੇ ਆ, ਗੁੰਡਾਗਰਦੀ ਵੀ ਕਰਦੇ ਆ।
ਉੱਤਰਾਖੰਡ ਦੇ ਵਿੱਚ ਤਾਂ ਉਹਦੀ ਵਿਚਾਰੇ ਦੀ ਕੁਟਾਈ ਵੀ ਹੋਈ, ਉਹਦਾ ਲੁੱਟ ਵੀ ਲੈ ਕੇ ਗਏ ਤੇ ਉਹਦੇ ਤੇ ਹੀ ਐਫ ਆਈ ਆਰ ਦਰਜ ਕਰਤੀ ਉੱਥੋਂ ਦੀ ਪੁਲਿਸ ਨੇ। ਯਾਨੀ ਗੁੰਡਿਆਂ ਦੀ ਹਮਾਇਤ ਦੇ ਵਿੱਚ ਜਿਹੜਾ ਬੰਦਾ ਵਿਕਟਿਮ ਹੈ, ਜਿਹੜਾ ਬੰਦਾ ਸ਼ਿਕਾਰ ਹੈ ਇਸ ਗੱਲ ਦਾ, ਉਹ ਤੇ ਇੱਕ ਥਾਂ ਤੇ ਉੱਤੇ ਸ਼ੀਸ਼ਿਆਂ ਦੀ ਦੁਕਾਨ, ਆਪਣੇ ਜਿਹੜੇ ਆਹ ਆਪਣੀਆਂ ਐਨਕਾਂ ਨੇ, ਐਨਕਾਂ ਦੀ ਦੁਕਾਨ ਵੀ ਭੰਨਤੀ, ਉਹ ਸਾਰੀਆਂ ਐਨਕਾਂ ਤੋੜਤੀਆਂ। ਇੱਕ ਬੱਸ ਜਿਹੜੀ ਹੈ, ਬੱਸ ਬੱਸ ਦੀ ਭੰਨ ਤੋੜ ਕਰਤੀ, ਕਾਰਾਂ ਗੱਡੀਆਂ ਦੀ ਭੰਨ ਤੋੜ ਕਰ ਦਿੱਤੀ। ਇਹ ਬਹੁਤ ਸਾਲਾਂ ਤੋਂ ਇਹ ਰਵਾਇਤ ਹੈਗੀ ਹੈ ਵੀ ਕਾਂਵੜੀਏ ਜਾਂਦੇ ਆ, ਆਪਣਾ ਜਲ ਲੈ ਕੇ ਆਉਂਦੇ ਆ। ਕਈ ਤਾਂ ਡੰਡੌਤ ਬੰਦਨਾ ਕਰਕੇ ਜਾਂਦੇ ਆ, ਨੰਗੇ ਪੈਰੀਂ ਜਾਂਦੇ ਆ, ਆਪਣੇ ਸਰੀਰ ਨੂੰ ਕਸ਼ਟ ਦਿੰਦੇ ਆ। ਕਿਸੇ ਨੇ ਅੱਜ ਤੋਂ ਆਹ ਪੰਜ ਸੱਤ ਸਾਲਾਂ ਤੋਂ ਪਹਿਲਾਂ ਕਿਤੇ ਇਹ ਗੱਲਾਂ ਸੁਣੀਆਂ ਨਹੀਂ ਸੀ। ਉਹ ਜਾਂਦੇ ਆਪਦਾ ਆ ਜਾਂਦੇ ਆ। ਜੇ ਕੋਈ ਇੱਕ ਅੱਧਾ ਬੰਦਾ ਕੋਈ ਇਹੋ ਜਿਹਾ ਖਰੂਦ ਕਰਦਾ ਹੈ ਤਾਂ ਕਿਉਂਕਿ ਉਹਨੂੰ ਖਰੂਦੀ ਮੰਨਿਆ ਜਾਂਦਾ, ਕਾਂਵੜੀਆ ਨਹੀਂ ਮੰਨਿਆ ਜਾਂਦਾ, ਉਹਦੇ ਤੇ ਉਹ ਐਕਸ਼ਨ ਹੋ ਜਾਂਦਾ ਸੀ। ਪਰ ਹੁਣ ਇਹ ਤਾਂ ਕਾਂਵੜੀਏ ਨੇ, ਇਹ ਤਾਂ ਧਾਰਮਿਕ ਬੰਦੇ ਆ, ਇਹਨਾਂ ਦੇ ਤਾਂ ਫੁੱਲ ਵਰਸਾਏ ਜਾਂਦੇ ਆ ਯੂਪੀ ਦੇ ਵਿੱਚ। ਇਹਨਾਂ ਵਾਸਤੇ ਤਾਂ ਮੁਸਲਮਾਨਾਂ ਦੀਆਂ ਦੁਕਾਨਾਂ ਤੇ ਨਾਂ ਲਿਖਣ ਦਾ ਤੇ ਐਤਕੀ ਉੱਥੇ ਜਿਹੜਾ ਕਿਊ ਆਰ ਕੋਡ ਲਾਉਣ ਦਾ ਕਰ ਦਿੱਤਾ। ਜਾਣੀ ਇਹਦੇ ਤੋਂ ਵੋਟਾਂ ਬਟੋਰੀਆਂ ਜਾ ਰਹੀਆਂ ਨੇ, ਇਹਨੂੰ ਜਿਹੜਾ ਇਹਦੀ ਮੰਡੀਕਰਨ ਕਰਿਆ ਜਾ ਰਿਹਾ ਹੈ ਵੋਟਾਂ ਲਈ ਇਸ ਕਾਂਵੜ ਯਾਤਰਾ ਨੂੰ, ਇਹ ਮਾੜਾ ਹੈ। ਕੱਲ੍ਹ ਇੱਕ ਵੀਡੀਓ ਦੇਖੀ ਜਿੱਥੇ ਉਹ ਵਾਰਾਣਸੀ ਦੇ ਵਿੱਚ ਉਹ ਲਾਈਨ ਲਾ ਕੇ ਖੜੇ ਹੈ, ਕਾਂਵੜੀਏ ਖੜੇ ਹੈ, ਓਕੇ, ਪਰ ਉੱਥੇ ਦੇ ਪੁਲਿਸ ਅਧਿਕਾਰੀ ਤੇ ਜ਼ਿਲ੍ਹਾ ਅਧਿਕਾਰੀ ਜਿਹੜੇ ਆ ਉਹਨਾਂ ਤੇ ਫੁੱਲ ਵਰਸਾ ਰਹੇ ਆ। ਪਹਿਲੀ ਗੱਲ ਤਾਂ ਸਰਕਾਰਾਂ ਦਾ ਇਹ ਕੋਈ ਕੰਮ ਨਹੀਂ ਵੀ ਕਿਸੇ ਵੀ ਧਾਰਮਿਕ ਗਤੀਵਿਧੀ ਦੇ ਉੱਤੇ ਇਸ ਤਰ੍ਹਾਂ ਨਾਲ ਫੁੱਲ ਵਰਸਾਉਣ, ਕੋਈ ਵੀ ਹੋਵੇ ਚਾਹੇ ਉਹ ਧਾਰਮਿਕ ਸ਼ਰਧੂ ਸ਼ਰਧਾ ਵਾਲੇ ਲੋਕ ਜਿਹੜੇ ਆ, ਸ਼ਰਧਾਲੂ ਨੇ ਜਿਹੜੇ, ਉਹ ਜੋ ਮਰਜ਼ੀ ਕਰਨ, ਸਰਕਾਰਾਂ ਦਾ ਇਹ ਕੰਮ ਨਹੀਂ, ਸੈਕੂਲਰ ਸਟੇਟ ਦੇ ਵਿੱਚ ਇਹ ਕੰਮ ਨਹੀਂ ਹੈਗਾ। ਸੋ ਇੱਕ ਤਾਂ ਅਸੀਂ ਇਹਦੇ ਤੇ ਕਹਿਣਾ ਚਾਹੁੰਦੇ ਹਾਂ। ਦੂਜੇ ਬੰਨੇ ਦੋ ਤਸਵੀਰਾਂ, ਦੋ ਵੀਡੀਓ ਤੁਹਾਨੂੰ ਦਿਸਣ ਨੂੰ ਮਿਲਣਗੀਆਂ। ਇੱਕ ਆ ਜਿੱਥੇ ਪੁਲਿਸ ਜਿਹੜੀ ਹੈ ਉਹ ਇੱਕ ਧਾਰਮਿਕ ਗਤੀਵਿਧੀ ਕਰਦੇ ਲੋਕਾਂ ਤੇ ਫੁੱਲ ਵਰਸਾਉਂਦੀ ਹੈ, ਉਹ ਸੜਕਾਂ ਤੇ ਜਾਂਦੇ ਹੈ, ਉਹਨਾਂ ਤੇ ਫੁੱਲ ਵਰਸਾਉਂਦੀ ਹੈ, ਉਹਨਾਂ ਦੀ ਹਰ ਤਰ੍ਹਾਂ ਨਾਲ ਹਮਾਇਤ ਕਰਦੀ ਹੈ। ਤੇ ਦੂਜੇ ਪਾਸੇ ਜੇ ਕੋਈ ਮੁਸਲਮ ਆਪਣੀ ਨਮਾਜ਼ ਦੇ ਟਾਈਮ ਤੇ ਸੜਕ ਤੇ ਨਮਾਜ਼ ਕਰ ਲੈਂਦਾ, ਬੈਠਾ ਹੈ, ਤਾਂ ਉਹਦੇ ਤੇ ਡੰਡੇ ਵਰਸਾਏ ਜਾਂਦੇ ਆ। ਇਹ ਵੀਡੀਓਜ਼ ਵੀ ਸਾਡੇ ਕੋਲ ਹੈਗੀਆਂ ਨੇ। ਇਹ ਜਿਹੜਾ ਇੱਕ ਜਿਹੜੀ ਸੈਕੂਲਰ ਸਟੇਟ ਹੈ ਉਹਦਾ ਇਹ ਦੋਹਰਾ ਕਿਰਦਾਰ ਹੈ ਪਿਛਲੇ ਕੁਝ ਸਾਲਾਂ ਤੋਂ ਆਇਆ, ਜਿਹੜਾ ਕਿ ਬਹੁਤ ਹੀ ਨਿੰਦਣਯੋਗ ਹੈ ਤੇ ਭਾਰਤ ਦੇ ਵਿੱਚ ਇਹ ਬੜੀਆਂ ਵੱਡੀਆਂ ਖਰਾਬੀਆਂ ਪੈਦਾ ਕਰੂਗਾ ਇਹ। ਤੇ ਕਾਂਵੜੀਆਂ ਦੇ ਨਾਂ ਦੇ ਉੱਤੇ ਹੀ ਦਿੱਲੀ ਦੇ ਵਿੱਚ ਇੱਕ ਸੜਕ ਦੇ ਉੱਤੇ ਇੱਕ ਕੱਚ ਖਿਲਰਿਆ ਪਿਆ ਹੈਗਾ, ਕੱਚ ਖਿਲਰਿਆ ਪਿਆ, ਉਹਦਾ ਪਤਾ ਲੱਗ ਜੇ, ਉਹਨੂੰ ਸਾਫ਼ ਹੋ ਜਾਵੇ, ਗੱਲ ਮੁੱਕ ਜੇ। ਬਾਹਰ ਉਹਦੇ ਤੇ ਜਿਹੜਾ ਗੋਦੀ ਮੀਡੀਆ ਤੇ ਉੱਥੋਂ ਦਾ ਕਪਿਲ ਮਿਸ਼ਰਾ ਜਿਹੜਾ ਮੰਤਰੀ ਹੈ ਦਿੱਲੀ ਦਾ, ਉਹ ਕਹਿੰਦਾ ਜਾਣਬੁੱਝ ਕੇ ਸਾਜ਼ਿਸ਼ ਹੈ, ਕੋਈ ਨਾ ਕੋਈ ਇਹ ਸਾਡੇ ਕਾਂਵੜੀਆਂ ਨੂੰ ਜਾਣ ਕੇ ਉਹਨਾਂ ਦੇ ਪੈਰ ਖਰਾਬ ਕਰਨਾ ਚਾਹੁੰਦਾ ਕਿਉਂਕਿ ਉਹ ਨੰਗੇ ਪੈਰ ਚੱਲਦੇ ਆ। ਸੀਸੀਟੀਵੀ ਖੰਗਾਲੇ ਜਾਂਦੇ ਆ, ਪਤਾ ਲੱਗਦਾ ਵੀ ਕੋਈ ਬੰਦਾ ਜਿਹੜਾ ਹੈ ਉਹ ਕੱਚ ਲੈ ਕੇ ਜਾਂਦਾ ਸੀ ਰੇਹੜੀ ਦਾ, ਉਹ ਉਹ ਕੱਚ ਆਪਸ ਚ ਟਕਰਾ ਕੇ ਡਿੱਗ ਕੇ ਉਹਦੇ ਟੁਕੜੇ ਡਿੱਗ ਗਏ। ਤੇ ਬਾਈ ਚਾਂਸ ਇਹ ਬਹੁਤ ਸਾਰੀਆਂ ਘਟਨਾਵਾਂ ਕਾਂਵੜੀਆਂ ਦੀਆਂ ਜਿਹੜੀਆਂ ਉਹ ਹਿੰਦੂ ਲੋਕਾਂ ਦੇ ਵਿਰੁੱਧ ਨੇ, ਹਿੰਦੂ ਲੋਕਾਂ ਦੇ ਵਿਰੁੱਧ ਨੇ। ਇਸ ਕਰਕੇ ਜਦੋਂ ਤੁਸੀਂ ਕਿਸੇ ਧਰਮ ਦੇ ਨਾਂ ਦੇ ਉੱਤੇ ਕੱਟੜਤਾ ਫੈਲਾਓਗੇ ਤਾਂ ਤੁਹਾਡਾ ਆਪਣਾ ਧਰਮ ਜਿਹੜਾ ਹੈ ਉਹ ਉਹਦੇ ਤੇ ਖਤਰੇ ਮੰਡਰਾਉਂਦੇ ਹੈ। ਕੋਈ ਵੀ ਧਰਮ ਜਿਹੜਾ ਵੀ ਕੱਟੜਤਾ ਫੈਲਾਵੇ, ਚਾਹੇ ਹਿੰਦੂ ਫੈਲਾਉਣ, ਸਿੱਖ ਫੈਲਾਉਣ, ਮੁਸਲਮਾਨ ਫੈਲਾਉਣ, ਈਸਾਈ ਫੈਲਾਉਣ, ਕੱਟੜਤਾ ਜਿਹੜੀ ਹੈ ਤੁਹਾਡੀਆਂ ਆਪਣੇ ਧਾਰਮਿਕ ਅਕੀਦਿਆਂ ਦੀ ਵਿਰੋਧੀ ਹੈ, ਉਹ ਉਹਦੀ ਦੁਸ਼ਮਣ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਵੀ ਬਿਹਾਰ ਦੇ ਵਿੱਚ ਸਪੈਸ਼ਲ ਰਿਵੀਜ਼ਨ ਹੋ ਰਹੀ ਹੈ ਵੋਟਰਾਂ ਦੀ। ਉੱਥੇ ਜਿਹੜਾ ਇੱਕ ਤਾਂ ਇੱਕ ਪੱਤਰਕਾਰ ਨੇ ਆਪਣੇ ਜਿਹੜੇ ਅਜੀਤ ਅੰਜੁਮ ਜੀ, ਉਹਨਾਂ ਤੇ ਐਫ ਆਈ ਆਰ ਕਰਤੀ ਵੀ ਉਹਨਾਂ ਨੇ ਇੱਕ ਐਲ ਬੀ ਐਲ ਓ ਨੂੰ ਜਾ ਕੇ ਪੁੱਛ ਲਿਆ ਵੀ ਤੇਰੇ ਕੋਲ ਕਿੰਨੇ ਉਹ ਨੇ, ਕੀ ਤੁਸੀਂ ਦੋ ਫਾਰਮ ਦਿੰਦੇ ਹੋ ਕਿਸੇ ਵੀ ਵੋਟਰ ਨੂੰ? ਇੱਕ ਫਾਰਮ ਤਾਂ ਉਹਨੇ ਭਰ ਕੇ ਤੁਹਾਨੂੰ ਦੇਣਾ, ਦੂਜੇ ਤੇ ਤੁਸੀਂ ਰਸੀਦ ਦੇਣੀ ਹੈ ਵੀ ਹਾਂ ਮੈਂ ਇਹ ਫਾਰਮ ਰਿਸੀਵ ਕਰ ਲਿਆ, ਤਾਂ ਕਿ ਉਹਦੇ ਕੋਲੋਂ ਫਾਰਮ ਪਿਆ ਹੋਵੇ। ਕੱਲ ਨੂੰ ਮੰਨ ਲਓ ਉਹਦੀ ਵੋਟ ਕੱਟ ਜੇ ਤੇ ਕੋਈ ਕਹੇ ਵੀ ਤੈਂ ਤਾਂ ਫਾਰਮ ਹੀ ਨਹੀਂ ਸੀ ਦਿੱਤਾ, ਉਹ ਉਹਦੇ ਕੋਲ ਰਸੀਦ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ ਇਹ ਕਹਿੰਦਾ, ਪਰ ਉੱਥੇ ਨਹੀਂ ਹੋ ਰਿਹਾ। ਉਹਦੇ ਤੇ ਐਫ ਆਈ ਆਰ ਦਰਜ ਕਰਾਤੀ ਵੀ ਪੱਤਰਕਾਰ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ। ਦੂਜਾ, ਉਹਦੇ ਤੇ ਕੱਲ ਇਹਦੀ ਬੀਜੇਪੀ ਦੀ ਆਪਦੀ ਜਿਹੜੀ ਸਹਿਯੋਗੀ ਪਾਰਟੀ ਹੈ ਤੇਲਗੂ ਦੇਸ਼ਮ ਪਾਰਟੀ, ਉਹਨਾਂ ਨੇ ਚਿੱਠੀ ਲਿਖਤੀ ਵੀ ਇਹਨੂੰ ਜਿਹੜਾ ਹੈ ਨਾਗਰਿਕਤਾ ਨਾਲ ਕਿਉਂ ਜੋੜਿਆ ਜਾ ਰਿਹਾ ਹੈ, ਵੋਟਾਂ ਕੱਟੀਆਂ ਕਿਉਂ ਜਾ ਰਹੀਆਂ ਨੇ? ਜੇ ਕੋਈ ਵੋਟ ਕਿਸੇ ਦੀ ਕੱਟਣੀ ਹੈ ਪਹਿਲਾਂ ਉਹਨੂੰ ਨੋਟਿਸ ਹੋਵੇ, ਬਕਾਇਦਾ ਉਹਦੀ ਪ੍ਰੋਪਰ ਇਨਕੁਆਇਰੀ ਹੋਵੇ, ਉਦੋਂ ਬਾਅਦ ਕੱਟੀ ਜਾਵੇ। ਤੁਸੀਂ ਕਹਿ ਰਹੇ ਹੋ ਵੀ ਪੈਂਤੀ ਲੱਖ ਵੋਟਾਂ ਕੱਟੀਆਂ ਜਾਣੀਆਂ ਨੇ, ਉਹਦਾ ਕੀ ਆਧਾਰ ਹੈ? ਸੋ ਇਹ ਨਿਰੀ ਬੇਈਮਾਨੀ ਹੈ। ਜਦੋਂ ਕੋਈ ਜਿਹੜਾ ਜਿਹਨੇ ਇਨਸਾਫ ਕਰਨਾ ਉਹੀ ਬੇਈਮਾਨ ਹੋ ਜੇ ਤਾਂ ਬਹੁਤ ਹੀ ਦੇਸ਼ ਲਈ ਮੰਦਭਾਗਾ ਹੈ ਉਹ ਸਾਰੇ ਲਈ। ਸੋ ਅਸੀਂ ਜਿਹੜੇ ਸੁਭਾਂਸ਼ੂ ਸ਼ੁਕਲਾ ਜੀ ਸਾਡੇ ਸਪੇਸ ਚੋਂ ਆਏ ਹੈ, ਉਹ ਸੁੱਖ ਸਾਂਦ ਨਾਲ ਉਹਨਾਂ ਦੇ ਦੇ ਲਈ ਅਸੀਂ ਖੁਸ਼ ਹਾਂ ਤੇ ਉਹ ਚਾਹੁੰਦੇ ਹਾਂ ਵੀ ਉਹ ਗਾਹਾਂ ਦੇਖਦੇ ਆ ਕਿਹੋ ਜਿਹੀ ਰਿਸਰਚ ਕਰਦੇ ਆ ਤੇ ਭਾਰਤ ਨੂੰ ਉਹਦਾ ਕੀ ਫਾਇਦਾ ਨੁਕਸਾਨ ਹੁੰਦਾ, ਅੱਗੇ ਆਉਣ ਵਾਲਾ ਸਮਾਂ ਦੱਸੂ। ਲਾਸਟ ਗੱਲ ਦੋਸਤੋ, ਨਮੀਸ਼ਾ ਜਿਹੜੀ ਪ੍ਰਿਆ ਹੈਗੀ ਇੱਕ ਆਪਣੀ ਜਿਹੜੀ ਨਰਸ ਹੈ ਕੇਰਲਾ ਤੋਂ, ਉਹ ਗਈ ਹੋਈ ਸੀਗੀ ਯਮਨ ਦੇ ਵਿੱਚ ਤੇ ਉੱਥੇ ਉਹਦੇ ਤੇ ਕਤਲ ਦਾ ਮੁਕੱਦਮਾ ਪੈ ਗਿਆ ਦੋ ਹਜ਼ਾਰ ਸਤਾਰਾਂ ਚ, ਵੀਹ ਚ ਉਹਨੂੰ ਸਜ਼ਾ ਹੋ ਗਈ। ਅੱਜ ਉਹਨੂੰ ਫਾਂਸੀ ਲੱਗਣੀ ਸੀ, ਬਹੁਤ ਸਾਰੀਆਂ ਕੋਸ਼ਿਸ਼ਾਂ ਤੋਂ ਬਾਅਦ ਹਾਲ ਦੀ ਘੜੀ ਉਹ ਟਲ ਗਈ। ਇਸ ਤੇ ਵੀ ਅਸੀਂ ਖੁਸ਼ੀ ਜ਼ਾਹਰ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।